ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਿ ਸਾਰੇ ਚੈਨਲ ਨੂੰ ਬਹੁਤ ਵਧੀਆ ਪਿਆਰ ਦੇਣ ਡੇ ਜੇ। ਤੇ ਬਾਕੀ ਜਿਵੇਂ ਪਿਛਲੇ ਵਲੋਗ 'ਚ ਤੁਸੀਂ ਵੇਖਿਆ ਸੀ ਕਿ ਅਸੀਂ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਤੋਂ ਤੁਹਾਨੂੰ ਗੁਰਦੁਆਰਾ ਛੇਵੀਂ ਪਾਤਸ਼ਾਹੀ ਜੀ ਦੇ ਦਰਸ਼ਨ ਕਰਾਏ ਸੀ। ਤੇ ਅੱਜ ਬਾਬਾ ਪਾਲਾ ਸਿੰਘ ਜੀ ਗਊਆਂ ਵਾਲੇ, ਉਹਨਾਂ ਦੀ ਬਰਸੀ ਆ ਤੇ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਾਵਾਂਗੇ। ਤੇ ਵਲੋਗ ਨੂੰ ਐਂਡ ਤੱਕ ਜ਼ਰੂਰ ਵੇਖਿਓ। ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਹ ਹੁਣ ਬਾਜ਼ਾਰ ਤੁਸੀਂ ਵੇਖ ਸਕਦੇ ਹੋ, ਤੇ ਕੁਝ ਕੁ ਬਾਜ਼ਾਰ ਖੁੱਲਾ, ਕੁਝ ਕੁ ਹਲੇ ਬੰਦ ਆ। ਹਲੇ ਸਵਖਤਾ ਨਾ, ਤਾਂ ਕਰਕੇ ਥੋੜਾ ਕੁ ਬਾਜ਼ਾਰ ਬੰਦ ਵਾ। ਬਾਕੀ ਇਹ ਚਾਨਣੀਆਂ ਲੱਗੀਆਂ ਹੋਈਆਂ, ਇੱਥੇ ਲੰਗਰ ਲੱਗਣੇ ਆ। ਕਿਉਂਕਿ ਅੱਜ ਬਾਬਾ ਪਾਲਾ ਸਿੰਘ ਜੀ ਦੀ ਬਰਸੀ ਵੀ ਆ ਤੇ ਇਸ ਕਰਕੇ ਅੱਜ ਇੱਥੇ ਜਗ੍ਹਾ ਜਗ੍ਹਾ ਲੰਗਰ ਲੱਗਣੇ ਆ। ਤੇ ਨਾਲੇ ਤੇ ਤੁਹਾਨੂੰ ਰਾਹ ਦੱਸਦੇ ਆ ਤੇ ਨਾਲੇ ਬਾਬਾ ਜੀ ਦੇ ਗੁਰਦੁਆਰੇ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਾਉਂਦੇ ਆ। ਤੇ ਵਲੌਗ ਦੇ ਨਾਲ ਜੁੜੇ ਰਹੋ। ਜਿਵੇਂ ਕਿ ਪਿਛਲੇ ਤੋਂ ਪਿਛਲੇ ਵਲੌਗ 'ਚ ਤੁਹਾਨੂੰ ਵਿਖਾਇਆ ਸੀ ਕਿ ਆਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਪ ਸਥਾਨ ਗੁਰਦੁਆਰਾ ਸ੍ਰੀ ਭੋਰਾ ਸਾਹਿਬ ਆ ਤੇ ਇਹਦੇ ਲਾਗੇ ਹੀ ਗੁਰਦੁਆਰਾ ਛੇਵੀਂ ਪਾਤਸ਼ਾਹੀ। ਤਾਂ ਅੱਜ ਤੁਹਾਨੂੰ ਬਾਬਾ ਪਾਲਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਇੱਧਰ ਜੋੜਾ ਘਰ ਤੇ ਇੱਧਰ ਰਸਤਾ ਜਾਂਦਾ ਬਾਬਾ ਪਾਲਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ। ਇੱਧਰ ਬਾਬਾ ਪਾਲਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਰਸਤਾ ਜਾਂਦਾ ਵਾ। ਤੇ ਬਾਕੀ ਤੁਹਾਨੂੰ ਪੂਰਾ ਰਸਤਾ ਤਾਂ ਨਹੀਂ ਵਿਖਾ ਸਕਦੇ ਕਿਉਂਕਿ ਵੀਡੀਓ ਆ ਲੰਮੀ ਹੋ ਜਾਣੀ ਆ। ਇਸ ਕਰਕੇ ਵੀ ਮੈਂ ਤੁਹਾਨੂੰ ਰਸਤਾ ਵਿਖਾ ਦਾਂਗੇ ਕਿ ਕਿੱਧਰ ਨੂੰ ਮੁੜਨਾ ਜਾਂ ਕਿੱਧਰ ਨੂੰ ਜਾਣਾ ਵਾ, ਤਾਂ ਕਿ ਤੁਹਾਨੂੰ ਪਤਾ ਲੱਗ ਜੂ ਰਸਤੇ ਦਾ।
ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਬੁੰਗਾ ਗੁਰਦੁਆਰਾ ਸ਼ਹੀਦੀ ਬਾਗ, ਇੱਕ ਸਾਈਡ ਤੇ ਨਾਲ ਪਾਣੀ ਦਾ ਲੰਗਰ ਲੱਗਾ ਹੋਇਆ ਵਾ। ਜਿਹੜੀ ਸੰਗਤ ਆਉਂਦੀ ਜਾਂਦੀ ਆ, ਉਹ ਪਾਣੀ ਦਾ ਲੰਗਰ ਇੱਥੇ ਛਕ ਕੇ ਜਾਂਦੀ ਆ। ਪਾਣੀ ਦਾ ਲੰਗਰ ਲੱਗਾ ਹੋਇਆ ਨਾਲ ਹੀ। ਸਾਹਮਣੇ ਵਾਹਿਗੁਰੂ ਜੀ ਖੂਨਦਾਨ ਕੈਂਪ ਲੱਗਾ ਵਾ, ਜਿਹਨੇ ਆਪਣਾ ਖੂਨਦਾਨ ਕਰਨਾ ਉਹ ਇੱਥੇ ਕਰ ਸਕਦਾ ਵਾ। ਬਾਬਾ ਜੀ ਦੀ ਬਰਸੀ ਦਾ ਕਰਕੇ ਇੱਥੇ ਖੂਨਦਾਨ ਕੈਂਪ ਲਾਏ ਹੋਏ ਆ। ਸਾਹਮਣੇ ਤੁਸੀਂ ਵੇਖ ਸਕਦੇ ਹੋ ਲੰਗਰ ਲੱਗਾ ਹੋਇਆ ਵਾ। ਇੱਥੋਂ ਹੁਣ ਲੰਗਰਾਂ ਦੀ ਸ਼ੁਰੂਆਤ ਹੋ ਜਾਂਦੀ, ਗਾੜੀ ਕਾਫੀ ਲੰਗਰ ਲੱਗੇ ਹੋਏ ਆ, ਜਿਵੇਂ ਕੋਈ ਸੇਬ ਦਾ ਜਾਂ ਕੋਈ ਟਿੱਕੀ ਦਾ ਜਾਂ ਆਪਣੇ ਠੰਡਿਆਂ ਦਾ ਜਾਂ ਪਾਣੀ ਦਾ। ਤੇ ਸੰਗਤ ਤੁਸੀਂ ਵੇਖ ਸਕਦੇ ਹੋ ਕਾਫੀ ਆ ਬਾਬਾ ਜੀ ਦੀ ਬਰਸੀ ਤੇ। ਤੇ ਬਾਬਾ ਜੀ ਦੀ ਬਰਸੀ ਤੇ ਬਹੁਤ ਲੰਗਰ ਲੱਗਦਾ ਵਾ। ਜਿਵੇਂ ਆਹ ਵੀਰ ਇੱਥੇ ਸੇਬ ਕੱਟਣ ਡੇ ਆ, ਇਹਨਾਂ ਸੇਬ ਦਾ ਲੰਗਰ ਲਾਇਆ ਵਾ। ਤੇ ਸੰਗਤ ਤੁਸੀਂ ਵੇਖ ਸਕਦੇ ਹੋ ਕਿੰਨੀ ਆ, ਇੱਕ ਸਾਈਡ ਤੇ ਫਿਰ ਲੰਗਰ ਲੱਗਾ ਆ।
ਤੇ ਇੱਥੋਂ ਇੱਕ ਚੁਰਸਤਾ ਵਾ, ਆਪਾਂ ਇੱਥੋਂ ਨਾ ਸੱਜੇ ਮੁੜਨਾ ਨਾ ਖੱਬੇ, ਆਪਾਂ ਇੱਥੋਂ ਸਿੱਧਾ ਹੀ ਜਾਣਾ ਵਾ। ਆ ਤੁਸੀਂ ਵੇਖ ਸਕਦੇ ਹੋ ਆ ਫੇਰ ਲੰਗਰ। ਤੁਹਾਨੂੰ ਦੱਸਿਆ ਕਿ ਹੁਣ ਗਾੜੀ ਵੱਖ ਵੱਖ ਲੰਗਰ ਲੱਗੇ ਹੋਣੇ ਆ। ਕੋਈ ਛੋਲੇ ਪੂੜੀਆਂ ਦਾ ਕਿਸੇ ਨੇ ਲਾਇਆ ਹੋਣਾ ਲੰਗਰ। ਹਾਲਾਂਕਿ ਸਵੇਰ ਦੇ ਹਾਲੇ 8:30 ਵਜੇ ਆ। ਤੁਸੀਂ ਸੰਗਤ ਵੇਖ ਸਕਦੇ ਹੋ ਸਵੇਰੇ ਕਿੰਨੀ ਸੰਗਤ ਵਾ। ਤੇ ਜਦੋਂ 10-11 ਵੱਜ ਗਏ, ਉਦੋਂ ਸੰਗਤ ਬਹੁਤ ਜ਼ਿਆਦਾ ਹੋ ਜਾਣੀ, ਕਿਉਂਕਿ ਕਈ ਪਿੰਡਾਂ 'ਚੋਂ ਟਰਾਲੀਆਂ 'ਤੇ ਵੀ ਆਉਂਦੇ ਆ ਨਾ, ਤੇ ਉਹ ਫਿਰ ਟਰਾਲੀਆਂ ਤੁਰਦੀਆਂ ਵਾ 9, 9:30 ਵਜੇ ਨਾਲ। ਇਸ ਕਰਕੇ 10-11 ਵਜੇ ਨਾਲ ਬਹੁਤ ਸੰਗਤ ਹੋ ਜਾਣੀ ਇੱਥੇ। ਆਹ ਸਾਹਮਣੇ ਇੱਕ ਫਿਰ ਖੱਬੇ ਪਾਸੇ ਫੇਰ ਇੱਕ ਲੰਗਰ ਲੱਗਾ ਵਾ। ਇਹ ਤੁਹਾਨੂੰ ਦੱਸਿਆ ਲੰਗਰ ਇੱਥੇ ਬਹੁਤ ਲੱਗੇ ਆ, ਨੌਜਵਾਨ ਮੁੰਡੇ ਬਹੁਤ ਲੰਗਰ ਲਾਉਂਦੇ ਇੱਥੇ ਟਰਾਲੀਆਂ ਦੇ ਵਿੱਚ। ਇੱਧਰਲੇ ਬੰਨੇ ਫੇਰ ਲੰਗਰ ਲੱਗਾ ਇੱਕ। ਆਹ ਤੁਸੀਂ ਸਾਹਮਣੇ ਫੇਰ ਵੇਖ ਸਕਦੇ ਹੋ, ਸਾਈਡਾਂ ਤੇ ਲੰਗਰ ਲੱਗੇ ਹੋਏ ਟਰਾਲੀਆਂ ਦੇ ਵਿੱਚ। ਬਹੁਤ ਸੇਵਾ ਹੁੰਦੀ ਇੱਥੇ ਲੰਗਰਾਂ ਦੀ। ਆਹ ਟਰਾਲੀ 'ਚ ਖੀਰ ਦਾ ਲੰਗਰ ਲੱਗਾ ਹੋਇਆ ਵਾ। ਇੱਥੇ ਸੰਗਤ ਖੀਰ ਦਾ ਲੰਗਰ ਛਕਣ ਡਈ ਆ। ਤੁਸੀਂ ਵੇਖ ਸਕਦੇ ਹੋ ਸੰਗਤ ਬਹੁਤ ਅੱਜ। ਇੱਧਰ ਫਰੂਟ ਦਾ ਲੰਗਰ ਲੱਗਾ ਹੋਇਆ ਵਾ। ਤੁਸੀਂ ਜਿਵੇਂ ਕਿ ਵੇਖ ਹੀ ਸਕਦੇ ਹੋ, ਆਸੇ ਪਾਸੇ ਬਹੁਤ ਲੰਗਰ ਲੱਗੇ ਹੋਏ ਆ। ਕੋਈ ਫਰੂਟ ਦਾ ਵਾ, ਕੋਈ ਟਿੱਕੀਆਂ ਦਾ, ਕੋਈ ਖੀਰ ਦਾ ਵਾ, ਕੋਈ ਠੰਡਿਆਂ ਦਾ ਵਾ, ਕੋਈ ਪਾਣੀ ਦਾ ਵਾ, ਕੋਈ ਕੜਾਹ ਦਾ ਵਾ। ਇੱਧਰ ਤੁਸੀਂ ਖੱਬੇ ਪਾਸੇ ਵੇਖ ਸਕਦੇ ਹੋ ਕਿ ਇਹ ਲੰਗਰ ਦਾ ਪੰਡਾਲ ਲੱਗਾ ਹੋਇਆ ਵਾ। ਜਿਹਨੇ ਪ੍ਰਸ਼ਾਦਾ ਪਾਣੀ ਛਕਣਾ ਉਹ ਇੱਧਰੋਂ ਲੰਗਰ ਦੇ ਪੰਡਾਲ 'ਚੋਂ ਛਕ ਸਕਦਾ ਵਾ। ਆਹ ਜਿਹੜੀਆਂ ਨੌਜਵਾਨਾਂ ਨੇ ਟਰਾਲੀਆਂ ਲਾਈਆਂ, ਇਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਹੀ ਆ, ਕਿਸੇ ਨੇ ਕੋਈ ਫਰੂਟ ਦਾ ਲੰਗਰ ਲਾਇਆ ਟਰਾਲੀ ਦੇ ਵਿੱਚ, ਕਿਸੇ ਨੇ ਕੋਈ ਠੰਡੇ ਦਾ ਲਾਇਆ, ਕਿਸੇ ਨੇ ਕੋਈ ਟਿੱਕੀ ਦਾ, ਕਿਸੇ ਨੇ ਆਈਸਕ੍ਰੀਮ ਦਾ। ਇਵੇਂ ਨੌਜਵਾਨਾਂ ਨੇ ਬਹੁਤ ਲੰਗਰ ਲਾਏ ਹੋਏ ਟਰਾਲੀ ਦੇ ਵਿੱਚ। ਤੇ ਬਹੁਤ ਤੁਸੀਂ ਅੱਜ ਵੇਖ ਸਕਦੇ ਹੋ ਸੰਗਤ ਵਾ, ਸੰਗਤ ਕਰਕੇ ਵੇਖ ਸਕਦੇ ਹੋ ਕਿੰਨੀ ਭੀੜ ਵਾ। ਤੇ ਆਪਣੇ ਫੋਨ ਫਾਨ ਵੀ ਬਚਾ ਕੇ ਰੱਖਣੇ ਪੈਂਦੇ ਆ। ਵੇਖ ਸਕਦੇ ਹੋ ਤੁਸੀਂ ਕਿੰਨੀ ਭੀੜ ਵਾ, ਕਿੰਨੀ ਸੰਗਤ ਅੱਜ। ਅੱਜ ਬੜੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਇੱਥੇ। ਉਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਇਮਾਰਤ। ਆਹ ਵੀ ਸੇਵਾ ਕਰਨ ਦੇ ਠੰਡਿਆਂ ਦੀ। ਉਹ ਸਾਹਮਣੇ ਤੁਸੀਂ ਵੇਖ ਸਕਦੇ ਗੁਰਦੁਆਰੇ ਦੀ ਇਮਾਰਤ ਵਾ। ਉਹ ਸਾਹਮਣੇ ਟਰਾਲੀ 'ਚ ਉਹ 'ਚ ਲੰਗਰ ਲੱਗਾ ਹੋਇਆ ਲੱਸੀ ਦਾ। ਲੱਸੀ ਦੇ ਲੰਗਰ ਵੀ ਲਾਏ ਹੋਏ ਨੌਜਵਾਨਾਂ ਨੇ। ਤੇ ਜਦੋਂ ਆਪਾਂ ਇੱਧਰ ਨੂੰ ਮੁੜ ਕੇ ਆਵਾਂਗੇ, ਤੁਸੀਂ ਸਾਹਮਣੇ ਵੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਇਮਾਰਤ, ਬਾਬਾ ਜੀ ਦਾ ਗੁਰਦੁਆਰਾ।
ਤੇ ਹੁਣ ਆਪਾਂ ਲਾਈਨ 'ਚ ਲੱਗ ਕੇ ਮੱਥਾ ਟੇਕਾਂਗੇ, ਕਿਉਂਕਿ ਲਾਈਨ ਤੁਸੀਂ ਵੇਖ ਸਕਦੇ ਹੋ ਬਹੁਤ ਲੰਮੀ ਲੱਗੀ ਹੋਈ ਆ, ਕਿਉਂਕਿ ਸੰਗਤ ਅੱਜ ਬਹੁਤ ਜ਼ਿਆਦੀ ਹੈ। ਇਸ ਕਰਕੇ ਅੱਜ ਲਾਈਨਾਂ ਲੱਗੀਆਂ ਹੋਈਆਂ ਵਾ ਮੱਥਾ ਟੇਕਣ ਲਈ। ਤੁਸੀਂ ਵੇਖ ਸਕਦੇ ਹੋ ਲਾਈਨ ਲੱਗੀ ਹੋਈ ਆ, ਇੱਧਰ ਵੀ ਲੱਗੀ ਹੋਈ ਆ, ਆਹ ਪਰਲੇ ਬੰਨੇ ਆਏ ਲੱਗੀ ਹੋਈ, ਦੋਵੇਂ ਬੰਨੇ ਲਾਈਨ ਲੱਗੀ ਆ ਮੱਥਾ ਟੇਕਣ ਲਈ। ਤੇ ਗੁਰਦੁਆਰਾ ਤੁਸੀਂ ਵੇਖ ਸਕਦੇ ਹੋ ਕਿਵੇਂ ਸਜਾਇਆ ਹੋਇਆ ਵਾ। ਤੇ ਹੁਣ ਆਪਾਂ ਲੱਗ ਗਏ ਲਾਈਨ 'ਚ, ਲਾਈਨ 'ਚ ਲੱਗ ਕੇ ਤੇ ਮੱਥਾ ਟੇਕਦੇ ਹਾਂ। ਆਹ ਬਾਬਾ ਜੀ ਦਾ ਗੁਰਦੁਆਰਾ ਸਾਹਿਬ। ਹੁਣ ਆਪਾਂ ਮੱਥਾ ਟੇਕ ਕੇ ਆ ਗਏ ਹਾਂ ਬਾਹਰ। ਤੇ ਜਦੋਂ ਆਪਾਂ ਇੱਧਰੋਂ ਨਿਕਲਾਂਗੇ, ਤੁਸੀਂ ਇੱਥੇ ਵੇਖ ਸਕਦੇ ਹੋ ਕਿੰਨੀ ਸੰਗਤ ਵਾ। ਤੇ ਇੱਧਰ ਸਾਹਮਣੇ ਆ ਨਿਸ਼ਾਨ ਸਾਹਿਬ ਆ। ਤੇ ਇੱਧਰ ਸ਼ਰਦਾਈ ਦੀ ਦੇਗ ਵੀ ਵਰਤਾਈ ਜਾਂਦੀ ਆ। ਜਦੋਂ ਆਪਾਂ ਇੱਧਰ ਆਵਾਂਗੇ ਤੇ ਇੱਥੇ ਬਾਬਾ ਜੀ ਸ਼ਰਦਾਈ ਦੀ ਦੇਗ ਵਰਤਾਉਂਦੇ ਆ। ਇੱਧਰੋਂ ਆਪਾਂ ਕੌਲੇ ਲੈ ਲੈਣੇ ਬਾਟੇ। ਤੇ ਇੱਥੇ ਆਪਾਂ ਸ਼ਰਦਾਈ ਦੀ ਦੇਗ ਪਵਾ ਲਾਂਗੇ। ਜਿੱਥੇ ਆਪਾਂ ਬਾਟੇ ਰੱਖੇ ਆ, ਇੱਥੇ ਨੋਰਮਲ ਸ਼ਰਦਾਈ ਦੀ ਦੇਗ ਆ ਤੇ ਖੱਬੇ ਪਾਸੇ ਜਿਹੜੀ ਮਤਲਬ ਹੁੰਦੀ ਭੰਗ ਵਾਲੀ, ਉਹ ਦੇਗ ਵਰਤਾਈ ਜਾਂਦੀ ਆ। ਤੇ ਸ਼ਰਦਾਈ ਦੀ ਦੇਗ ਛਕ ਕੇ ਤੇ ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ। ਜਿੱਧਰ ਲੰਗਰ ਲਾਇਆ ਹੋਇਆ ਵਾ, ਉੱਧਰ ਆਪਾਂ ਜਾ ਕੇ ਸੇਵਾ ਕਰਦੇ ਹਾਂ। ਹੁਣ ਆਪਾਂ ਜਾਵਾਂਗੇ ਇਹਦੇ ਟੈਂਕੀ ਵਾਲੇ ਬੰਨੇ। ਇੱਧਰ ਆਪਣੇ ਜਿਹੜੇ ਜਾਣੂ ਬੰਦੇ ਆ, ਉਹਨਾਂ ਦਾ ਲੰਗਰ ਲੱਗਾ ਹੋਇਆ ਵਾ, ਉੱਥੇ ਆਪਾਂ ਸੇਵਾ ਕਰਦੇ ਨਾਲੇ ਨਾਲੇ ਲੰਗਰ ਛਕਦੇ ਹਾਂ। ਤੇ ਸੰਗਤ ਤੁਸੀਂ ਵੇਖ ਸਕਦੇ ਹੋ ਜਿਵੇਂ ਕਿ ਬਹੁਤ ਜ਼ਿਆਦੀ ਅੱਜ ਬਰਸ਼ੀ ਦਾ ਕਰਕੇ। ਆ ਅਗਾੜੀ ਜਿਹੜੇ ਆਸੇ ਪਾਸੇ ਪੰਡਾਲ ਲੱਗੇ ਆ, ਇੱਥੇ ਪ੍ਰਸ਼ਾਦਾ ਪਾਣੀ ਦਾ ਲੰਗਰ ਚੱਲ ਰਿਹਾ ਵਾ। ਸੰਗਤ ਆਉਂਦੀ ਜਾਂਦੀ ਪ੍ਰਸ਼ਾਦਾ ਪਾਣੀ ਦਾ ਲੰਗਰ ਛਕ ਰਹੀ ਆ। ਤੇ ਬਾਕੀ ਜੇ ਹੋ ਸਕਿਆ ਤੇ ਤੁਹਾਨੂੰ ਜਗ੍ਹਾ ਵੀ ਵਿਖਾਵਾਂਗੇ ਜਿੱਥੇ ਬਾਬਾ ਜੀ ਗਊਆਂ ਬੰਨ੍ਹਦੇ ਆ, ਕਿਉਂਕਿ ਅੱਜ ਭੀੜ ਬਹੁਤ ਜ਼ਿਆਦੀ ਆ ਨਾ। ਤੇ ਪਹਿਲਾਂ ਆਪਾਂ ਸੇਵਾ ਕਰਾਂਗੇ, ਪ੍ਰਸ਼ਾਦਾ ਪਾਣੀ ਛਕਾਂਗੇ, ਫਿਰ ਆਪਾਂ ਤੁਹਾਨੂੰ ਵਿਖਾਵਾਂਗੇ ਅਗਾੜੀ ਜੇ ਹੋ ਸਕਿਆ ਤੇ ਫੇਰ। ਨਹੀਂ ਤੇ ਆਪਾਂ ਜਿੱਦਣ ਮਤਲਬ ਫੇਰ ਕਿਤੇ ਵਲੌਗ ਬਣਾਵਾਂਗੇ ਗੁਰਦੁਆਰਾ ਸਾਹਿਬ ਦਾ, ਉਦੋਂ ਤੁਹਾਨੂੰ ਪੂਰੀ ਡਿਟੇਲ ਦੇਵਾਂਗੇ ਕਿ ਕਿੱਥੇ ਬਾਬਾ ਜੀ ਗਊਆਂ ਬੰਨ੍ਹਦੇ ਆ। ਤੇ ਇੱਧਰ ਸਾਹਮਣੇ ਜਿਹੜੀ ਆ ਟਰਾਲੀ ਲੱਗੀ ਹੋਈ ਆ, ਇੱਥੇ ਵੀਰਾਂ ਨੇ, ਨੌਜਵਾਨਾਂ ਵੀਰਾਂ ਨੇ ਠੰਡੇ ਦਾ ਲੰਗਰ ਲਾਇਆ ਹੋਇਆ।
ਹਾਂਜੀ, ਟਾਈਮ ਹੋ ਗਿਆ 5:30 ਦਾ ਤੇ ਹੁਣ ਅਸੀਂ ਆ ਗਏ ਘਰ। ਤੇ ਇੱਕ ਅੱਖਾਂ ਬੜੀਆਂ ਪੀੜ ਹੋਣ ਡੀਆਂ, ਤਾਂ ਕਰਕੇ ਫਿਰ ਵਲੋਗ ਐਂਡ ਨਹੀਂ ਕੀਤਾ ਗਿਆ। ਮੈਂ ਕਿਹਾ ਚਲੋ ਘਰੇ ਜਾ ਕੇ ਐਂਡ ਕਰ ਦਿੰਦੇ ਆ। ਬਾਕੀ ਵਲੋਗ ਵਧੀਆ ਲੱਗੇ, ਕਮੈਂਟ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਜੇ ਅਗਲੇ ਵਲੋਗ ਵੇਖਣਾ ਚਾਹੁੰਦੇ ਜੇ, ਉਹਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਫਸਟ ਨੋਟੀਫਿਕੇਸ਼ਨ, ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਆ ਜਾਇਆ ਕਰੇ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਤੁਸੀਂ ਸਾਡਾ ਬਹੁਤ ਸਾਥ ਦੇ ਰਹੇ ਜੇ, ਇੱਦਾਂ ਸਾਡੇ ਚੈਨਲ ਨੂੰ ਗਰੋ ਕਰਦੇ ਰਹੋ। ਤੇ ਬਾਕੀ ਹੁਣ ਅੱਗੇ ਵੇਖਦੇ ਹਾਂ ਕਿਹੜਾ ਵਲੋਗ ਲਿਆਉਣਾ, ਕਿਹੜਾ ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਬਾਕੀ ਹਲੇ ਬਾਬਾ ਜੀ ਦੀਆਂ ਗਊਆਂ ਸਾਡੇ ਕੋਲ ਵਿਖਾਈਆਂ ਨਹੀਂ ਗਈਆਂ। ਜਿੱਦਣ ਫਿਰ ਕਿਤੇ ਗੁਰਦੁਆਰਾ ਸਾਹਿਬ ਦਾ ਵਲੋਗ ਬਣਾਵਾਂਗੇ, ਉਦੋਂ ਤੁਹਾਨੂੰ ਗਊਆਂ ਵਿੱਚ ਵਿਖਾਵਾਂਗੇ। ਤੇ ਬਾਕੀ ਹੁਣ ਵਲੋਗ ਨੂੰ ਇੱਥੇ ਕਰਦੇ ਹਾਂ ਸਮਾਪਤ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।